ਵਿਚ ਲਗਾਤਾਰ ਸਨੇਚਿੰਗ ਦੀਆਂ ਘਟਨਾਵਾਂ ਵਧ ਰਹੀਆਂ ਹਨ ਪਰ ਇਸ ਨੂੰ ਲੈ ਕੇ ਪੁਲਿਸ ਲਗਾਤਾਰ ਇਹਨਾਂ ਸਨੇਚਰਾਂ ਨੂੰ ਫੜਨ ਦੇ ਵਿੱਚ ਕਾਮਯਾਬੀ ਹੋ ਰਹੀ ਹੈ ਤੇ ਇਸ ਵੇਲੇ ਦੀ ਇੱਕ ਵੱਡੀ ਖਬਰ ਤੁਹਾਨੂੰ ਦਿਖਾਉਣ ਜਾ ਰਹੀਆਂ ਖਰਦੇ ਸਨੀਮ ਕਲੇਬ ਦੀ ਜਿੱਥੇ ਇੱਕ ਔਰਤ ਤੇ ਬੈਗ ਦੀ ਸਨੇਚਿੰਗ ਹੋਈ ਹੈ ਇੱਕ ਮੋਟਰਸਾਈਕਲ ਸਵਾਰ ਨੇ ਰੋਡ ਤੇ ਜਾਂਦੀ ਹੋਈ ਔਰਤ ਦੇ ਹੱਥ ਵਿੱਚੋਂ ਬੈਗ ਸਨੇਚ ਕਰ ਲਿਆ ਸੀ ਤੇ ਕੁਝ ਹੀ ਘੰਟਿਆਂ ਦੇ ਵਿੱਚ ਸਨੀਮ ਕਲੇਬ ਥਾਣਾ ਚੌਂਕੀ ਨੇ ਇਸ ਸਨੇਚਰ ਨੂੰ ਕਾਬੂ ਕਰ ਲਿਆ ਤੇ ਇਸ ਮੋਟਰਸਾਈਕਲ ਨੂੰ ਵੀ ਪੁਲਿਸ ਨੇ ਬਰਾਮਦ ਕਰ ਲਿਆ ਤੁਸੀਂ ਵੀ ਦੇਖੋ ਇਹ ਪੂਰੀ ਘਟਨਾ ਸੋਰੀ ਕਿਰੇਲਾ ਸਨੈਚਰ ਫੜਿਆ ਦੇ ਬਾਰੇ ਜਾਣਕਾਰੀ ਦੇਵਾਂਗੇ ਐ ਅੱਜ ਇੱਕ ਰੀਸ਼ੂ ਨਾਮ ਦੀ ਔਰਤ ਆਪਣੇ ਕੰਮ ਤੇ ਜਾ ਰਹੀ ਸੀ ਉਹਨੇ ਆਟੋ ਫੜਨਾ ਸੀ ਕਿ ਜਦੋਂ ਉਹ ਮੋਡੀ ਖਰੜ પેટ્રોલ ਪੰਪ ਦੇ ਕੋਲ ਪਹੁੰਚਦੀ ਆ ਤੇ ਇੱਕ ਮੋਟਰਸਾਈਕਲ ਸਵਾਰ ਵਿਅਕਤੀ ਨੇ ਸੱਟ ਕਿ ਉਹਦਾ ਪਰਸ ਸੀਨ ਲਿਆ ਜਿਸ ਦੇ ਵਿੱਚ ਉਹਦੇ ਕੈਸ਼ ਤੇ ਪੈਸੇ ਵਗੈਰਾ ਤੇ ਹੋਸੀ ਕਿ ਤੇ ਉਹਦੇ ਡੇਕੀ ਉੱਤੇ ਸੱਟ ਵੀ ਲੱਗ ਜਾਂਦੀ ਹੈ ਉਹਨੇ ਕੰਪਲੇਂਟ ਕੀਤੀ ਸੀ ਜਿਸ ਦੀ ਕੰਪਲੇਂਟ ਦੇ ਆਧਾਰ ਤੇ ਐਫ ਆਰ ਨੰਬਰ 69 ਅ ਅਡਰ ਸੈਕਸ਼ਨ 379 ਬੀ ਆਪੀਸੀ ਦੇ ਤਹਿਤ ਦਰਜ ਰਿਜਿਸਟਰ ਕੀਤਾ ਗਿਆ ਅ ਜਿਸ ਦੇ ਤਹਿਤ ਅਸੀਂ ਇਹ ਛੇ ਮਾਰਗੀ ਚੌਕ ਤੇ ਨਾਕਾ ਲਾਇਆ ਹੋਇਆ ਸੀਗਾ ਤੇ ਉੱਥੋਂ ਸਾਨੂੰ ਅਸੀਂ ਇਸ ਬੰਦੇ ਨੂੰ ਆਰਾਉਂਡ ਅਪ ਕੀਤਾ ਫਰਦਰ ਇਹਦੀ ਇਨਵੈਸਟੀਗੇਸ਼ਨ ਚੱਲੀ ਸਰ ਕੀ ਕੀ ਸਮਾਨ ਬਰਾਮਦ ਹੋਇਆ ਤੋਂ ਕਿਹੜੇ ਹਾਲ ਤਾਂ ਜਿਹੜਾ ਉਹਦੇ ਕੋਲ ਪਰਸ਼ੀ ਨੇ ਖੋਇਆ ਸੀਗਾ ਉਹ ਸਾਨੂੰ ਮਿਲ ਗਿਆ ਤੇ ਹੋਰ ਸਰ ਜਿਹੜਾ ਮੋਟਰਸਾਈਕਲ ਜਿੱਥੇ ਤੇ ਜਾ ਰਿਹਾ ਸੀ ਇਹਦਾ ਆਪਣਾ ਹੀ ਹੈ ਕਿ ਇਹ ਵੀ ਚੋਰੀ ਦਾ ਜੀ ਇਹ ਦਰਾਨੇ ਤਪਤੀਸ਼ਵਰ ਫਰਦਰ ਕੀ ਸਾਹਮਣੇ ਆਉਂਦਾ ਇਹਦੀ ਵੀ ਡੂੰਘਾਈ ਨਾਲ ਜਾਂਚ ਕੀਤੀ ਚਾਹੀਦੀ ਸਰ ਪਹਿਲਾਂ ਵੀ ਕੋਈ ਹੈ ਮਾਮਲਾ ਦਰਜ ਹੈ ਤੇ ਕੋਈ ਬੰਦੇ ਦਾ ਫਿਲਹਾਲ ਤਾਂ ਹਾਲੇ ਕੋਈ ਸਾਹਮਣੇ ਆਏ ਹੋਈ ਚੀਜ਼ ਨਹੀਂ ਹੈ ਕੋਈ ਪਹਿਲਾਂ ਵਾਰਦਾਤ ਕੋਈ ਹਾਂ ਇੱਕ ਹੋਈ ਹੈ ਵਾਰਦਾਤ ਐਸੇ ਕਰਤੇ ਇਲਾਕੇ ਦੇ ਵਿੱਚ 9 ਤਰੀਕ ਦੀ ਜਿਦੇ ਵਿੱਚ ਇਹਨੇ ਕਿਸੇ ਔਰਤ ਦਾ ਪਰਸ ਛੀਨ ਲਿਆ ਸੀ ਉਹਦੇ ਵਿੱਚੋਂ ਦਾ ਮੋਬਾਈਲ ਵਗੈਰਾ ਵੀ ਸੀ ਤੇ ਹੁਣ ਕੋਈ ਸਰ ਅੱਗੇ ਹੋਰ ਕੋਈ ਤੇ ਕਨੈਕਟੀਵਿਟੀ ਕਿਸੇ ਨਾਲ ਨਹੀਂ ਦਿਖਦੀ ਹੋਵੇ। ਇਹ ਇਹ ਕੱਲ ਇਹਨੂੰ ਅਸੀਂ ਮੰਨ ਜੋਗਾ ਦਾ ਹਾਲ ਤਾਂ ਵੀ ਸਪੇਸ਼ ਕਰਕੇ ਰਿਮਾਈਂਡ ਲਵਾਂਗੇ। ਫਰਦਰ ਰਿਮਾਈਂਡ ਅਸੀਂ ਵੇਡੋਂਗਾਈ ਨਾਲ ਤਕਤੀਸ ਕਰਕੇ ਜੋ ਵੀ ਸਾਹਮਣੇ ਹੋਏਗਾ। ਹੈ ਕਿੱਥੋਂ ਦਾ ਰਹਿਣ ਵਾਲਾ ਜੀ ਇਹ ਪਿੱਛੇ ਤੋਂ ਜੋ ਵੀ ਦਾ ਰਹਿਣ ਵਾਲਾ ਤੇ ਹੁਣ ਹਾਲ ਵਾਂਸੀ ਇਹ ਦੇਸੂ ਮਾਹਰੇ ਰਹਿ ਰਹੇ।